ਲੈ ਵੇ ਮੈਂ ਬਾਜ਼ਾਰ 'ਚ ਆਇਆ ਸੀ, ਇੱਥੇ ਰਸ਼ ਬਹੁਤ ਪਿਆ ਹੈ, ਪਤਾ ਨਹੀਂ ਕੀ ਗੱਲ ਆ। ਇਹ ਡਿਪੂ 'ਚ ਅੱਜ ਕੀ ਗੱਲ ਹੋਈ, ਇੰਨਾ ਰਸ਼ ਪਿਆ ਆ? ਇਹ ਬੀਬੀਆਂ ਨੂੰ ਪੁੱਛਦੇ ਆ। ਕਾਕਾ ਤੂੰ ਕਿੱਦਾਂ ਖੜਾ ਇੱਥੇ, ਕੰਮ ਕਰਦਾ? ਇਹ ਰਸ਼ ਕਾਹਲੇ ਪਿਆ ਇਹਨਾਂ, ਮੈਨੂੰ ਦੱਸੋ।
ਰਸ਼ ਰੋਜ਼ ਹੀ ਹੁੰਦਾ ਬਾਈ।
ਇੱਧਰ ਰੋਜ਼ ਰਹਿੰਦਾ? ਅੱਛਾ ਅੱਛਾ, ਵੀ ਪੁੱਛ ਲੈਨੇ ਕਿੱਦਾਂ ਆ। ਕਾਕਾ ਕਿੰਨੇ ਦਾ ਸੂਟ ਆ?
ਇਹ ਸਾਢੇ ਤਿੰਨ ਸੌ ਦਾ ਬਾਬਾ ਜੀ, ਬਹੁਤ ਵਧੀਆ ਰੱਖੜੀ ਦਾ ਜੀ ਇਹ।
ਸਾਡੇ ਆ ਅਮਰੀਸ਼ ਪੁਰੀ ਵੀ ਆਏ ਆ ਇੱਥੇ ਹੈ?
ਹਾਂਜੀ।
ਹੈ ਅਮਰੀਸ਼ ਪੁਰੀ ਵੀ ਆਏ ਆ ਇੱਥੇ। ਲਓ ਜੀ, ਇਹ ਵੀ ਗੱਲ ਠੀਕ ਆ। ਹੋਰ ਕਾਕਾ ਤੂੰ ਸੁਣਾ ਕਿੱਦਾਂ? ਇਹ ਕਿੰਨੇ ਕੁ- ਕਿੰਨੇ ਕੁ ਦਾ ਸੂਟ ਆ ਇਹ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਇਹ ਸਾਢੇ ਚਾਰ ਸੌ ਦਾ ਉੱਪਰ ਜੀ।
ਸਾਢੇ ਚਾਰ ਸੌ, ਤਾਂ ਹੀ ਮੇਲਾ ਲੱਗਾ, ਇੰਨੇ ਸੂਟ ਸਸਤੇ ਆ। ਆਹ ਕਿੰਨੇ ਦਾ? ਛੇ ਸੌ ਪਚਾਨਵੇਂ ਦਾ। ਇਹ ਤਾਂ ਵਧੀਆ। ਫਿਰ ਪੁੱਛਣਾ ਬੀਬੀ ਨੇ ਪੁੱਛ, ਬੀਬੀ ਸ਼ਾਪਿੰਗ ਤੁਸੀਂ ਲ- ਕਰ ਲਈ? ਕਰ ਲਈ? ਕਿੱਦਾਂ ਸੂਟ ਸੋਹਣੇ ਲੱਗਦੇ ਆ? ਮੈਂ ਵੀ ਸ਼ਾਪਿੰਗ ਕਰਨਾ, ਇਹ ਨਿਆਣੇ ਸਾਡੇ ਕਹਿੰਦੇ ਬੱਬੂ ਜਾ ਕੇ ਸ਼ਹਿਰ ਆ ਸੂਟ ਲੈ ਕੇ ਆ, ਤੇ ਤਾਂ ਮੈਂ ਆਇਆ ਸੀ। ਤੁਸੀਂ ਲਿਫਾਫੇ ਭਰਾਏ, ਸੋ ਸਸਤੇ ਮਿਲੇ ਹਨਾ ਸੂਟ ਤੁਹਾਨੂੰ?
ਬਹੁਤ ਸਸਤੇ ਆ।
ਚਲੋ ਵਧੀਆ, ਫਿਰ ਮੈਂ ਪਿੱਛੇ ਵੀ ਗੇੜਾ ਕੱਢ ਕੇ ਆਵਾਂ, ਦੇਖਾਂ ਵਧੀਆ ਸੂਟ ਹੈਗੇ ਆ ਅੰਦਰ। ਅਬੇ ਇੱਥੇ ਤਾਂ ਰੱਛ ਪਿਆ ਆਇਆ ਨਾ, ਪੂਰਾ ਮੇਲਾ ਲੱਗਾ। ਮੇਰੀ ਅੱਖਾਂ ਖੁੱਲ ਗਈਆਂ, ਡਿਪੂ ਵਿੱਚ ਇੰਨਾ ਮੇਲਾ ਲੱਗਾ ਹੈ। ਇੱਥੇ ਵੀ ਕਾਊਂਟਰ ਤੇ ਬੜਾ ਮੇਲਾ ਲੱਗਾ ਹੈ। ਪੁੱਤ ਕੀ ਹੈ ਇੱਥੇ?
ਮਹਾਕੁੰਭ ਮੇਲਾ ਲੱਗਾ ਜੀ ਇੱਥੇ।
ਮੇਲਾ ਲੱਗਾ ਆ? ਅੱਛਾ, ਇੰਨਾ ਮੇਲਾ, ਮੇਰੀ ਅੱਖਾਂ ਖੁੱਲ ਗਈਆਂ, ਇੰਨਾ ਮੇਲਾ ਲੱਗਾ ਡਿਪੂ ਅੱਜ ਹੈ। ਲਾਲਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤਾਂ ਮੇਰੀਆਂ ਲਾਲਾ ਜੀ ਅੱਖਾਂ ਖੁੱਲ ਗਈਆਂ, ਇੰਨਾ ਇੱਥੇ ਰਸ਼ ਪੈਂਦਾ ਆ, ਮੇਲਾ ਹੀ ਲੱਗਾ ਆ ਇੱਥੇ ਤਾਂ।
ਮੇਲਾ ਤਾਂ ਹੀ ਲੱਗਾ ਜੇ ਰੇਟ ਵਾਜਬ ਆ, ਤਾਂ ਸਸਤੀਆਂ ਚੀਜ਼ਾਂ ਮਿਲਦੀਆਂ ਸਾਰੀਆਂ।
ਅੱਛਾ ਅੱਛਾ ਅੱਛਾ, ਮੈਂ ਵੀ ਆਇਆ ਸੀ ਸੂਟ ਲੈਣ, ਮੈਂ ਕਿਹਾ ਚੱਲ ਦੋ ਚਾਰ ਦੇਖਾਂ, ਇੱਥੇ ਰਸ਼ ਪਿਆ ਆ। ਅੱਗੇ ਤਾਂ ਸਵੇਰੇ ਆਉਂਦਾ ਸੀ, ਮੈਂ ਕਿਹਾ ਦੁਪਹਿਰੇ ਜਾ ਕੇ ਆਉਣਾ ਵੀ ਕਿੱਦਾਂ ਆ। ਦਿਖਾ ਦਿਓ ਮੈਨੂੰ ਪੁੱਤ ਥੋੜ੍ਹਾ ਜਿਹਾ ਸੂਟ ਫੇ। ਪੁੱਤ ਕਿੱਦਾਂ ਬਈ?
ਹੋਰ ਪਾਪਾ ਆ ਗਿਆ?
ਹਾਂ ਆ ਗਿਆ ਪੁੱਤ, ਕਿੱਦਾਂ ਹਾਲ ਚਾਲ?
ਠੀਕ ਹੈ, ਸਿੱਧਾ ਕਿੱਦਾਂ?
ਸੀਤਾ ਵੀ ਠੀਕ ਹੈ। ਮੈਂ ਵੀ ਸੂਟ ਦੇਖਣ ਲੈ ਬੀਬੀਆਂ ਨੇ, ਬੀਬੀ ਸੂਟ ਤੁਸੀਂ ਵੀ ਲਏ ਆ? ਸਸਤੇ ਮਿਲਦੇ ਆ ਕਿ ਇੱਥੇ ਮਹਿੰਗੇ ਮਿਲਦੇ ਆ?
ਸਸਤੇ ਹੀ ਆ।
ਸਸਤੇ ਹੀ ਆ, ਅੱਛਾ ਅੱਛਾ, ਤਾਂ ਹੀ ਵਿਆਹ ਦੀ ਸ਼ਾਪਿੰਗ ਕੀਤੀ ਹੋਣੀ ਆ ਨਾ? ਅੱਛਾ, ਘਰ ਲੈ ਲੈਣੇ ਸੀ ਸੂਟ। ਅੱਛਾ ਅੱਛਾ, ਮੈਂ ਵੀ ਸੂਟ ਲੈਣ ਆਇਆ ਸੀ, ਮੈਂ ਕਿਹਾ ਚੱਲ ਮੈਂ ਵੀ ਦੇਖ ਲੈਣਾ। ਉਹ ਉਹ ਉਸ ਕਾਊਂਟਰ ਤੇ ਕੀ ਆ? ਲੈ ਵੇ ਬਾਬਾ ਜੀ ਦੇ ਰੁਮਾਲੇ ਵੀ ਸੁੰਦਰ ਆ ਹੈ ਇੱਥੇ ਤਾਂ। ਲੈ ਵੇ ਬਹਿਨੇ ਬੀਬੀ ਕੋਲ। ਬੀਬੀ ਮਹਾਰਾਜ ਦਾ ਰੁਮਾਲਾ ਲੈਣ ਆਈਆਂ ਹੈ?
ਹਾਂਜੀ ਹਾਂਜੀ।
ਕਿੱਦਾਂ ਸੂਟ ਸਾਟ ਲੈ ਲੈ?
ਹਾਂਜੀ, ਸੂਟ।
ਸੂਟ ਕਿੱਦਾਂ ਸਸਤੇ ਮਿਲਦੇ ਆ?
ਹਾਂਜੀ ਹਾਂਜੀ।
ਬਾਜ਼ਾਰ ਨਾਲੋਂ ਮਹਿੰਗੇ ਤਾਂ ਨਹੀਂ ਹੈਗੇ?
ਨਹੀਂ ਨਹੀਂ, ਮਹਿੰਗੇ ਨਹੀਂ।
ਮੈਂ ਵੀ ਲੈਣ ਆਇਆ ਸੀ, ਚੱਲ ਮੈਂ ਕਿਹਾ ਮੈਂ ਵੀ ਜਾਣਾ, ਰਸ਼ ਬਹੁਤ ਪਿਆ, ਕਦੇ ਕਦੇ ਸਵੇਰੇ ਆਉਂਦਾ ਹੁੰਦਾ ਮੈਂ, ਤੇ ਅੱਜ ਰਸ਼ ਬਹੁਤ ਪਿਆ, ਮੇਰੀ ਅੱਖਾਂ ਖੁੱਲ ਗਈਆਂ, ਇੰਨਾ ਰਸ਼ ਇੱਥੇ ਏਦਾਂ ਹੀ ਪਤਾ ਨਹੀਂ ਖਰਾ ਰਹਿੰਦਾ ਆ।
ਹਾਂਜੀ ਹਾਂਜੀ।
ਏਦਾਂ ਹੀ ਰਹਿੰਦਾ ਹੁਣ। ਹਾਂ ਚਲੋ ਲੈ ਲਓ ਪੁੱਤ, ਖਰੀਦ ਲਓ ਸੋਹਣੇ, ਮੈਂ ਵੀ ਦੇਖਾਂ ਦੋ ਚਾਰ ਕੁ ਸੂਟ ਹੋਰ ਮੋਹਰੇ। ਲੈ ਵੀ ਇਸ ਕਾਊਂਟਰ ਤੇ ਸੂਟ ਸੋਹਣੇ ਚਮਕਦੇ ਵੀ, ਦੇਖੇ ਲਵਾਂ ਮੈਂ। ਪੁੱਤ ਕਿੰਨੇ ਕਿੰਨੇ ਦਾ ਸੂਟ ਆ ਇਹ? ਦੋ ਹਜ਼ਾਰ ਦਾ। ਹੋਰ ਪੁੱਤ ਕਿੱਦਾਂ ਹਾਲ? ਠੀਕ ਹੈ। ਸ਼ੋਪਿੰਗ ਕਰਨ ਆਏ ਹੈ? ਕਿੱਦਾਂ ਸੂਟ ਸੋਹਣੇ ਲੱਗਦੇ ਆ? ਤੁਸੀਂ ਕੁੜੀਓ ਕਿੱਦਾਂ ਸੂਟ ਸੋਹਣੇ ਲੱਗਦੇ?
ਹਾਂਜੀ, ਸੂਟ ਸੋਹਣੇ ਹੁੰਦੇ, ਹਾਂਜੀ, ਸਸਤੇ ਮਿਲਦੇ।
ਸਸਤੇ ਸਸਤੇ ਮਿਲਦੇ ਆ? ਮਹਿੰਗੇ ਤਾਂ ਨਹੀਂ ਹੈਗੇ? ਮੈਂ ਵੀ ਆਇਆ ਮੈਂ ਵੀ ਆਇਆ ਸੂਟ ਪੰਜ ਸੱਤ ਕੁ ਲੈਣ, ਨਿਆਣੇ ਕਹਿੰਦੇ ਬਾਪੂ ਸੂਟ ਲੈ ਕੇ ਦੇ, ਤੇ ਮੈਂ ਕਿਹਾ ਚੱਲ ਵੈਰਾਈਟੀ ਦੇਖ ਕੇ ਲੈ ਆਉਣਾ, ਨਿਆਣਿਆਂ ਨੂੰ ਮਿਲਣਾ, ਸਾਰੇ ਨਿਆਣੇ ਆਪਣੇ ਹੀ ਆ ਨਾ, ਤਾਂ ਮੈਂ ਆਇਆ ਸੀ, ਮੈਂ ਕਿਹਾ ਚਲੋ ਦੇਖ ਲੈਣਾ ਨਿਆਣਿਆਂ ਨੂੰ ਵੀ ਹਨਾ।
ਵੈਰਾਈਟੀ ਹੁੰਦੀ ਨਾ। ਸੂਟ ਤਾਂ ਵਧੀਆ ਹੁੰਦੇ ਆ।
ਚਲੋ ਬਹੁਤ ਵਧੀਆ।
ਵਧੀਆ ਵਧੀਆ, ਖਰੀਦੋ ਮੇਰਾ ਪੁੱਤ ਸਾਰੇ। ਹੋਰ ਮੈਂ ਹੋਰ ਦੇਖ ਲਾਂ, ਇੱਕ ਇੱਕ ਦੋ ਕਾਊਂਟਰ ਘੁੰਮ ਲਵਾਂ, ਸੂਟ ਦੇਖਾਂ ਵੈਰਾਈਟੀ। ਕਾਕਾ ਕਿੱਦਾਂ?
ਹਾਂ, ਵਧੀਆ।
ਠੀਕ ਠਾਕ ਆ?
ਠੀਕ ਹੈ, ਠੀਕ ਹੈ।
ਕੰਮ ਕੁੰਮ ਨਹੀਂ ਕਰਦਾ, ਕੀ ਗੱਲ, ਵਿਹਲਾ ਬੈਠਾ?
ਕੰਮ ਕਰਦਾ ਮੈਂ, ਆਦੇ ਲੱਗਾ ਹੁਣ।
ਅੱਛਾ।
ਓ ਡਾਲਰ ਗਿੰਦੀ ਏ, ਮੈਂ ਤਾਰੇ ਗਿੰਦਾ ਆ।
ਓਏ ਹੋਏ, ਤੇਰੀ ਬਾਜ ਓ ਮੇਰੇ ਪੁੱਤ, ਕਿੱਦਾਂ ਦੀ ਬਾਜ, ਓਏ ਹੋਏ ਹੋਏ। ਆਹਾ,
ਓ ਡਾਲਰ ਗਿੰਦੀ ਏ, ਮੈਂ ਤਾਰੇ ਗਿੰਦਾ ਆ। ਮਾਰ ਕੇ ਗੋਡਾ ਵਿੱਚ ਜਲੰਧਰ, ਇਤਨੇ ਹੀ ਹੈ ਵਿੱਚ ਕੈਨੇਡਾ। ਓ ਡਾਲਰ ਗਿੰਦੀ ਏ, ਮੈਂ ਤਾਰੇ ਗਿੰਦਾ ਆ।
ਲੈ ਵੀ ਮੁੰਡੇ ਦੀ ਬਾਜ ਬਹੁਤ ਸੋਹਣੀ ਆ ਓਏ।
ਓ ਡਾਲਰ ਗਿੰਦੀ ਏ, ਮੈਂ ਤਾਰੇ ਗਿੰਦਾ ਆ।
ਬੱਲੇ ਪੁੱਤ ਤੇਰੇ, ਸੋਹਣੀ ਬਾਜ ਤੇਰੀ, ਸੁਰੀਲੀ ਬਾਜ ਆ ਪੁੱਤ।
ਓਕੇ।
ਇੱਥੇ ਵੀ ਟ੍ਰੈਫਿਕ ਬਹੁਤ ਹੈ, ਕੋਈ ਸਿਟੀ ਸੁੱਟੀ ਸਿਕਿਉਰਿਟੀ ਗਾਰਡ ਰੱਖੋ, ਬਹੁਤ ਟ੍ਰੈਫਿਕ ਆ, ਬਹੁਤ ਟ੍ਰੈਫਿਕ ਟ੍ਰੈਫਿਕ ਪਤਾ। ਸਿਟੀ ਸੁੱਟੀ ਵਾਲਾ ਰੱਖੋ ਕੋਈ ਸਿਕਿਉਰਿਟੀ ਗਾਰਡ। ਆਹੋ ਕੁਛ। ਹਾਂ, ਬਾਏ ਬਾਏ ਪੁੱਤ, ਫੇਰ ਆਉਂਗਾ ਮੈਂ। ਹਾਂ, ਬਾਏ ਬਾਏ ਮੇਰਾ ਪੁੱਤ। ਹੋਰ ਅੱਛਾ, ਆ ਇੱਧਰ ਵੀ ਸੌ ਆ ਪੁੱਤ, ਦੋ ਤਿੰਨ ਕੁ ਸੂਟ ਸਾਢੇ ਪੰਜ ਸੌ ਵਾਲੇ ਦਿਓ ਮੈਨੂੰ ਕੱਢ ਕੇ, ਫੋਟੋ ਵਾਲੇ ਪੀਸ ਕੱਢ ਮੇਰਾ ਪੁੱਤ, ਕੱਢ ਦੇ, ਕੱਢ ਦੇ।
ਆਜੋ ਬਾਬਾ ਜੀ, ਆਜੋ, ਇੱਥੇ ਆ ਜਾਓ।
ਹੋਰ ਆ ਮੋਬਾਈਲ ਦੇ ਵਿੱਚ ਫੋਟੋਆਂ ਹੋਣੀਆਂ, ਦੇਖ ਲੈ, ਕੱਢ ਕੇ ਦੇ ਮੇਰਾ ਪੁੱਤ। ਆ ਲੈ, ਬੀਬੀਆਂ ਵੀ ਸੂਟ ਖਰੀਦਦੀਆਂ, ਇਹਦੇ ਵਿੱਚ ਕੱਢ, ਮੈਨੂੰ ਕਿਹੜਾ ਪੁੱਤ ਦੇਖਣਾ ਆਉਂਦਾ ਏ। ਕੱਢ ਕੇ ਦੇ ਚਾਰ ਪੰਜ ਸੂਟ ਜਿਹੜੇ ਕੱਲ ਆਏ ਮਸ- ਮਸਲੀਨ ਕਾਟਨ ਦੇ, ਪਤਾ ਨਹੀਂ ਕਿੱਦਾਂ।
ਬਾਬਾ, ਪਾਸਵਰਡ ਲੱਗਾ ਆ।
ਕੋਈ ਨਹੀਂ, ਤੂੰ ਫੋਟੋਆਂ ਵਾਲੇ ਕੱਢ ਕੇ ਦੇ। ਪਾਸਪੋਰਟ ਇੱਥੇ ਕਿਹੜਾ ਤੈਂ ਇੰਗਲੈਂਡ ਨੂੰ ਜਾਣਾ?
ਆਹ ਲਓ, ਮੇਰੀ ਪਸੰਦ ਦੇ ਲੈ ਜਾਓ।
ਚੱਲ ਦੇ ਦੇ ਚਾਰ, ਕਰਾ ਬਿੱਲ। ਹੋਰ ਬਹੁਤ ਐ ਇੰਨੇ ਕੁ। ਹਾਂ,
ਲੈ ਜਾ, ਆ ਵੀ ਸੋਹਣੇ ਸੂਟ ਪਾਪਾ ਲੈ ਜਾ।
ਤੂੰ ਪੁੱਤ ਕਿੱਦਾਂ?
ਠੀਕ ਆ ਪਾਪਾ।
ਠੀਕ ਆ।
ਹਾਂ, ਆਹ ਸੂਟ ਆਏ ਆ ਸਾਢੇ ਪੰਜ ਸੌ ਦੇ।
ਆ ਕੀ ਆ? ਸਾਢੇ ਪੰਜ ਸੌ ਦਾ ਦਿੱਤਾ ਤਾਂ ਨਹੀਂ ਇਹ?
ਹਾਂ, ਆ ਮੈਂ ਨਹੀਂ ਨਹੀਂ ਦੇ ਦਿੱਤੇ, ਇਹ ਦੇ ਦਿੱਤੇ, ਇਹ ਨਹੀਂ ਦੇਣੇ, ਇਹ ਭੈਣ ਜੀ।
ਦੇਤੇ। ਚਲੋ ਬਹੁਤ ਅੱਛਾ, ਚਲੋ ਬਹੁਤ ਸੋਹਣੇ, ਬਹੁਤ ਸੋਹਣੇ, ਦੇ ਚਲੋ ਮੇਰਾ ਪੁੱਤ। ਉਹ ਮੈਂ ਤਾਂ ਅੱਧੋ ਆਇਆ ਸੀ ਬਾਜ਼ਾਰ ਨੂੰ, ਮੈਂ ਕਿਹਾ ਜਾਇਆ ਵਾਂ ਮੈਂ, ਸ- ਰਸ਼ ਦੇਖ ਕੇ ਮੈਂ ਇੱਧਰ ਨੂੰ ਆ ਗਿਆ। ਲਓ ਵੀ ਕੁੜੀਆਂ ਸੂਟ ਖਰੀਦਦੀਆਂ। ਪੁੱਤ ਸੂਟ ਖਰੀਦ ਲਓ, ਬਹੁਤ ਖਰੇ ਸੂਟ, ਇਹ ਕਾਟਨ ਦਾ ਹੀ ਆ। ਚਲੋ ਲਾ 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 ਮੇਰਾ ਪੁੱਤ। ਦੇਖਿਆ ਪੁੱਤ, ਮੈਨੂੰ ਨਾ ਲੈਂਦੇ ਸਿਆਣੇ ਬੰਦੇ ਨੂੰ। ਲਓ ਜੀ, ਹੋਰ ਲਓ ਪਤਾ ਵੀ ਦੋ ਬਿੱਲ ਕਾ, ਦੋ ਸੂਟਾਂ ਦਾ ਬਿੱਲ ਬਣਾ। ਪਹਿਲਾਂ ਮੁੰਡਾ ਲੈ ਕੇ ਆਇਆ ਸੀਗਾ, ਆ ਵੀ ਬਿੱਲ ਬਣਾ ਦੇ ਦੋ ਸੂਟਾਂ ਦਾ। ਆਹ ਤਾਂ ਕੁੜੀ ਬਾਹਰੋਂ ਆਈ ਲੱਗਦੀ ਮੈਨੂੰ ਲੱਗਦੇ ਆ। ਹੈ ਬਾਹਰੋਂ ਆਈ ਹੈ ਪੁੱਤ ਇਹ? ਚਲੋ ਬਣਾਓ, ਕੰਮ ਕਰੋ ਮੇਰਾ ਪੁੱਤ। ਹੋਰ ਸ਼ਾਬਾਸ਼। ਆ ਬਿੱਲ ਕਾ ਬਣਾ ਕੇ ਤੇ ਉੱਥੇ ਮੈਂ ਮੋਹਰੇ ਬਹਿੰਦਾ ਤੇ ਤੇ ਲੈ ਆਇਓ ਮੇਰਾ ਸਮਾਨ ਹੈ। ਆ ਜਾਓ।